ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਨਾਰਸੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੇ ਕਿ ਬਹੁਤ ਹੀ ਜ਼ਿਆਦਾ ਸੋਹਣੇ ਹੋਣਗੇ ਤੇ ਨਾਲ ਤੁਹਾਨੂੰ ਵਿਦ ਦੁਪੱਟਾ ਰਹਿਣ ਵਾਲੇ ਬਨਾਰਸੀ ਦੁਪੱਟਾ ਹੋਏਗਾ। ਇਹ ਵਾਲੇ ਜਿਹੜੇ ਤੁਹਾਨੂੰ ਸੂਟ ਮਿਲਣਗੇ ਪਿਓਰ ਸਿਲਕ ਦੇ ਉੱਪਰ ਹੋਣਗੇ, ਡਿਜ਼ਾਈਨਰ ਪੀਸ ਹੋਣਗੇ, ਟਾਈ ਡਾਈ ਦੇ ਵਿੱਚ ਰਹਿਣ ਵਾਲੇ। ਇਹ ਪਿਓਰ ਜੌਰਜੱਟ ਦਾ ਬਨਾਰਸੀ ਫੈਬਰਿਕ ਹੋਏਗਾ, ਟਾਈ ਡਾਈ ਦੇ ਵਿੱਚ ਰਹਿਣ ਵਾਲਾ। ਟਾਈ ਡਾਈ ਦੀ ਸ਼ਰਟ ਹੋਏਗੀ, ਨਾਲ ਪਲੇਨ ਜਿਹੜੀ ਤੁਹਾਨੂੰ ਇਸ ਤੇ ਬਾਟਮ ਮਿਲੇਗੀ ਔਰ ਬਹੁਤ ਹੀ ਜ਼ਿਆਦਾ ਸੋਹਣਾ ਬਨਾਰਸੀ ਦੁਪੱਟਾ ਮਿਲਣ ਵਾਲਾ ਹੈਗਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣੇ ਪਿਓਰ ਦੇ ਸੂਟ ਜਿਹੜੇ ਤੁਹਾਨੂੰ ਮਿਲ ਰਹੇ ਨੇ। ਇਹ ਵੀ ਪਿਓਰ ਜੌਰਜੱਟ ਦਾ ਜਿਹੜਾ ਸਟੱਫ ਰਹਿਣ ਵਾਲਾ ਬਨਾਰਸੀ ਦੇ ਵਿੱਚ, ਨਾਲ ਹੀ ਤੁਹਾਨੂੰ ਬਨਾਰਸੀ ਦਾ ਦੁਪੱਟਾ ਮਿਲੇਗਾ। ਕੁਝ ਇਹਨਾਂ ਵਿੱਚੋਂ ਆਲ ਓਵਰ ਰਹਿਣ ਵਾਲੇ ਹੈਗੇ ਆ ਤੇ ਕੁਝ ਦੇ ਨਾਲ ਤੁਹਾਨੂੰ ਪਲੇਨ ਜਿਹੜੀ ਬਾਟਮ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਦੇ ਵਿੱਚ ਕਲਰ ਚਾਰਟ ਨੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਫੈਬਰਿਕ ਹੈਗਾ ਆ, ਇਸ ਲਈ ਇਹਨਾਂ ਦਾ ਜਿਹੜਾ ਪ੍ਰਾਈਸ ਹੈਗਾ ਉਹ ਅਪ ਹੈਗਾ। ਇਹ ਵਾਲੇ ਜਿਹੜੇ ਸੂਟ ਮਿਲਣਗੇ ਤੁਹਾਨੂੰ ਬਨਾਰਸੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਖਾਦੀ ਸਿਲਕ ਦੀ ਬਾਟਮ ਮਿਲੇਗੀ। ਇਹਨਾਂ ਦਾ ਪ੍ਰਾਈਸ ਹੋਏਗਾ ਨੌ ਸੌ ਨੜਿਨਵੇਂ ਰੁਪਏ। ਇਹ ਵਾਲਾ ਹੋਏਗਾ ਜਿਹੜਾ ਪਿਓਰ ਬਨਾਰਸੀ ਦੀ ਸ਼ਰਟ ਹੋਏਗੀ, ਨਾਲ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ, ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਪ੍ਰਾਈਸ ਹੋਏਗਾ ਸਿਰਫ ਤੇਰਾਂ ਸੌ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਮਿਲਣ ਵਾਲੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਇਹ ਵਾਲੇ ਹੋਣਗੇ ਜਿਹੜੇ ਪਿਓਰ ਕੀਨ ਖਾਬ ਦੀ ਸ਼ਰਟ ਰਹਿਣ ਵਾਲੀ ਆ ਤੇ ਨਾਲ ਤੁਹਾਨੂੰ ਪਲੇਨ ਕਰੇਪ ਦੀ ਬਾਟਮ ਮਿਲੇਗੀ। ਇਹਨਾਂ ਵਿੱਚ ਵੀ ਕਲਰ ਆਪਸ਼ਨ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣੇ ਔਰ ਹੌਟ ਸੇਲਿੰਗ ਆਰਟੀਕਲ ਰਹਿਣ ਵਾਲਾ ਹੈਗਾ ਇਹ। ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ ਆ। ਔਰ ਇਹ ਵਾਲੇ ਹੋਣ ਜਿਹੜੇ ਕਿ ਪਿਓਰ ਕੀਨ ਖਾਬ ਦੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਖਾਦੀ ਦੀ ਬਾਟਮ ਮਿਲੇਗੀ। ਬਾਟਮ ਦੇ ਸਟੱਫ ਦੇ ਵਿੱਚ ਜਿਹੜਾ ਹੈਗਾ ਇਹਨਾਂ ਦੇ ਵਿੱਚ ਡਿਫਰੈਂਸ ਆ, ਜਿਹੜੇ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਏ ਸੀ ਤੇ ਹੁਣ ਵਾਲਿਆਂ ਦੇ ਵਿੱਚ, ਇਸ ਲਈ ਇਹਨਾਂ ਦੇ ਪ੍ਰਾਈਸ ਦੇ ਵਿੱਚ ਜਿਹੜਾ ਹੈਗਾ ਉਹ ਡਿਫਰੈਂਸ ਹੈਗਾ। ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਕਾਫੀ ਜ਼ਿਆਦਾ ਮਿਲੇਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ।